ਹੋ ਕਰੋ ਇਨਸਾਫ ਸਾਡੇ ਟੁੱਟੇ ਖਾਬ ਦਾ, ਕਿਹੜਾ ਕਿਹੜਾ ਦੁੱਖ ਦੱਸ ਦਿਆਂ ਪੰਜਾਬ ਦਾ। ਕਰੋ ਇਨਸਾਫ ਸਾਡੇ ਟੁੱਟੇ ਖਾਬ ਦਾ, ਕਿਹੜਾ ਕਿਹੜਾ ਦੁੱਖ ਦੱਸ ਦਿਆਂ ਪੰਜਾਬ ਦਾ। ਝੂਠ ਵਾਲਾ ਪੱਲੜਾ ਭਾਰੀ ਹੋ ਗਿਆ, ਸੱਚ ਵਾਲੇ ਪੱਲੜੇ ਨੂੰ ਘਾਟੇ ਪੈਂਦੇ ਐ। ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਬਈ, ਬੱਲੇ ਬੱਲੇ ਇਹਨਾਂ ਦੀ ਨਜ਼ਾਰੇ ਲੈਂਦੇ ਐ। ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਬਈ, ਬੱਲੇ ਬੱਲੇ ਇਹਨਾਂ ਦੀ ਨਜ਼ਾਰੇ ਲੈਂਦੇ ਐ। ਰਾਜਨੀਤੀ ਵੀ ਤਾਂ ਬਈ ਵਪਾਰ ਹੋ ਗਿਆ, ਵੋਟਾਂ ਲੈ ਕੇ ਲੀਡਰ ਵੀ ਪਾਰ ਹੋ ਗਿਆ। ਓਏ ਰਾਜਨੀਤੀ ਅੱਜ ਦਾ ਵਪਾਰ ਹੋ ਗਿਆ, ਵੋਟਾਂ ਲੈ ਕੇ ਲੀਡਰ ਵੀ ਪਾਰ ਹੋ ਗਿਆ। ਓਏ ਕੁਰਸੀ ਤੇ ਬਹਿ ਕੇ ਜ਼ੁਲਮ ਨੇ ਢਾਵਦੇ, ਆਮ ਲੋਕਾਂ ਨੂੰ ਇਹ ਘੂਰਦੇ ਹੀ ਰਹਿੰਦੇ ਆ। ਓਏ ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਬਈ, ਬੱਲੇ ਬੱਲੇ ਇਹਨਾਂ ਦੀ ਨਜ਼ਾਰੇ ਲੈਂਦੇ ਆ। ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਬਈ, ਬੱਲੇ ਬੱਲੇ ਇਹਨਾਂ ਦੀ ਨਜ਼ਾਰੇ ਲੈਂਦੇ ਆ। ਓ ਹੋਈ ਜਾਣ ਰੇਪ ਮਿਲੇ ਇਨਸਾਫ ਨਾ, ਰੁਲਦੇ ਕਚਹਿਰੀਆਂ 'ਚ ਮਾਂ ਬਾਪ ਆ। ਹੋਈ ਜਾਣ ਰੇਪ ਮਿਲੇ ਇਨਸਾਫ ਨਾ, ਰੁਲਦੇ ਕਚਹਿਰੀਆਂ 'ਚ ਮਾਂ ਬਾਪ ਆ। ਉਹ ਪਾਪੀਆਂ ਨੇ ਜਿਨ੍ਹਾਂ ਦੀ ਐ ਧੀ ਮਾਰਤੀ, ਉਹ ਕਦੋਂ ਭਲਾ ਜਿਉਂਦਿਆਂ 'ਚ ਰਹਿੰਦੇ ਆ। ਓਏ ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਬਈ, ਬੱਲੇ ਬੱਲੇ ਇਹਨਾਂ ਦੀ ਨਜ਼ਾਰੇ ਲੈਂਦੇ ਆ। ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਬਈ, ਬੱਲੇ ਬੱਲੇ ਇਹਨਾਂ ਦੀ ਨਜ਼ਾਰੇ ਲੈਂਦੇ ਆ। ਚਿੜੀ ਸੀ ਲੋਹੇ ਦੀ ਹੀ ਰਹਿ ਗਈ, ਕਰਦੀ ਕੀ ਬੁੱਚੜਾਂ ਦੇ ਵੱਸ ਪੈ ਗਈ। ਸੋਨੇ ਦੀ ਚਿੜੀ ਸੀ ਲੋਹੇ ਦੀ ਹੀ ਰਹਿ ਗਈ, ਕਰਦੀ ਕੀ ਬੁੱਚੜਾਂ ਦੇ ਵੱਸ ਪੈ ਗਈ। ਹੋ ਕਾਲੇ ਮੋੜਾ ਇੰਨਾ ਵੀ ਨਾ ਸੱਚ ਬੋਲੀਏ, ਫੋਟੋਆਂ ਤੇ ਵੇਖੇ ਇੱਥੇ ਹਾਰ ਪੈਂਦੇ ਆ। ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਦੀ, ਬੱਲੇ ਬੱਲੇ ਦੋਨੇ ਹੀ ਨਜ਼ਾਰੇ ਲੈਂਦੇ ਆ। ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਦੀ, ਬੱਲੇ ਬੱਲੇ ਇੱਥੇ ਬਈ ਨਜ਼ਾਰੇ ਲੈਂਦੇ ਆ। ਬੱਲੇ ਬੱਲੇ ਇੱਥੇ ਵੀ ਨਜ਼ਾਰੇ ਲੈਂਦੇ ਆ। ਸੋ ਸਤਿ ਸ੍ਰੀ ਅਕਾਲ ਜੀ। ਵੀਡੀਓ ਸ਼ੇਅਰ ਕਰਿਓ, ਲਾਇਕ ਕਮੈਂਟ ਜ਼ਰੂਰ ਕਰਿਓ। ਜਿਹੜੇ ਭਰਾ YouTube ਤੇ ਦੇਖ ਰਹੇ ਆ ਸਬਸਕ੍ਰਾਈਬ ਕਰ ਲਿਓ, ਜਿਹੜੇ Facebook ਤੇ ਦੇਖ ਰਹੇ ਆ ਬਈ ਫੋਲੋ ਕਰ ਲਿਓ ਜ਼ਰੂਰ। ਵਧੀਆ ਲੋਕ ਤੱਥ ਗਾਣੇ ਸੁਣਨ ਲਈ। ਰੱਬ।